ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਅਸੀਂ ਖੜੇ ਹੈਗੇ ਆ ਸੁੰਦਰ ਨਗਰ, ਜਿਹਦੇ ਵਿੱਚ ਕਿ ਬਾਰਿਸ਼ ਤਾਂ ਤੇਜ਼ ਹੋ ਹੀ ਰਹੀ ਆ, ਲੇਕਿਨ ਰਾਤ ਦਾ ਜਿਹੜਾ ਆ ਪਾਣੀ ਜੋ ਹੈ ਉਹ ਥੰਮਣ ਦਾ ਨਾਂ ਨਹੀਂ ਲੈ ਰਿਹਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜਿੱਥੇ ਤੱਕ ਵੀ ਨਿਗਾਹ ਜਾ ਰਹੀ ਤੁਹਾਡੀ, ਉੱਥੇ ਤੱਕ ਪਾਣੀ ਦਾ ਲੈਵਲ ਜਿਹੜਾ ਹੈਗਾ ਆ ਦੱਸ ਰਿਹਾ ਹੈ ਵੀ ਕਿ ਕਿਸ ਲੈਵਲ ਤੇ ਆ। ਆ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸੱਜੇ ਪਾਸੇ ਪਾਣੀ ਦਾ ਫਲੋ ਜਿਹੜਾ ਆ ਕਾਫੀ ਤੇਜ਼ ਆ। ਸਾਹਮਣੇ ਬਾਈਕ ਤੇ ਵੀ ਬੰਦੇ ਜਾ ਰਹੇ ਆ। ਸੋ ਇਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਪਾਣੀ ਜਿਹੜਾ ਆ ਵੀ ਚਾਰੋਂ ਪਾਸੇ, ਕਿਉਂਕਿ ਰੇੜਮਾ ਤੋਂ ਜੋ ਪਾਣੀ ਉਧਰੋਂ ਸ਼ੁਰੂ ਹੋਇਆ ਉਹ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਦੇ ਵਿੱਚ ਦੀ ਹੁੰਦੇ ਹੋਏ ਜਿੱਧਰ ਨੂੰ ਉਹਦੀ ਢਲਾਨ ਆ ਸੜਕ ਦੀ ਆ, ਚਾਹੇ ਜ਼ਮੀਨ ਆ, ਚਾਹੇ ਘਰ ਆ, ਉਹਨਾਂ ਦੇ ਵਿੱਚ ਪਾਣੀ ਵੜਦਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਸਾਰਾ ਦਾ ਸਾਰਾ ਪਾਣੀ ਖੱਤਿਆਂ ਦੇ ਵਿੱਚ ਸਿੱਧਾ ਉਤਰਦਾ ਜਾ ਰਿਹਾ ਆ। ਸੋ ਕਿਸੇ ਵੇਲੇ ਵੀ ਜਿੱਦਾਂ ਕਿ ਪਾਣੀ ਦਾ ਜੋ ਬਹਾਅ ਹੈ, ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਬਹਾਅ ਜਿਹੜਾ ਕਾਫੀ ਤੇਜ਼ ਹੈ ਇੱਥੇ ਆ ਕੇ, ਜਿਸ ਦੇ ਨਾਲ ਕੀ ਆ ਖੰਭਾ ਜੋ ਦੋ ਖੰਭੇ ਲੱਗੇ ਹੋਏ ਆ ਕਾਰਨਰ ਤੇ, ਉਹ ਡਿੱਗਣ ਦੇ ਕਗਾਰ ਤੇ ਨੇ। ਸੋ ਇਹ ਤੋਂ ਅੱਗੇ ਪਾਣੀ ਜਿਹੜਾ ਆ ਪਾਣੀ ਵਾਲੀ ਚੱਕੀ ਵੱਲ ਨੂੰ ਜੇ ਆਈਏ ਤੇ ਇੱਧਰ ਪਾਣੀ ਨਹੀਂ ਹੈਗਾ, ਲੇਕਿਨ ਅੱਗੇ ਜਾ ਕੇ ਜਿਹੜਾ ਹੈਗਾ ਕਾਫੀ ਤੇਜ਼ ਫਲੋ ਬਣਿਆ ਹੈਗਾ ਆ। ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਤੁਹਾਡਾ ਸ਼ੁਭ ਨਾਮ ਜੀ?
ਸੋਮ ਕੁਮਾਰ ਹੈ ਜੀ।
ਸੋਮ ਕੁਮਾਰ, ਜਿਸ ਤਰ੍ਹਾਂ ਕਿ ਬਾਰਿਸ਼ ਚਾਰੋਂ ਪਾਸੇ ਬਹੁਤ ਹੀ ਭਿਆਨਕ ਰੂਪ ਬਣ ਚੁੱਕਾ ਹੈਗਾ ਨਕੋਦਰ ਦੇ ਵਿੱਚ ਚਾਰੋਂ ਪਾਸਿਓਂ, ਕਿਉਂਕਿ ਰੇੜਮਾ ਤੋਂ ਘੁੰਮਦੇ ਹੋਏ ਪਾਣੀ ਜਿਹੜਾ ਆ ਬਾਜੀਗਰ ਬਸਤੀ ਹੁੰਦੇ ਹੋਏ, ਸੁੰਦਰ ਨਗਰ ਹੁੰਦੇ ਹੋਏ ਇਹ ਤੁਹਾਡੇ ਏਰੀਏ ਦੇ ਵਿੱਚ ਪਹੁੰਚ ਚੁੱਕਾ ਹੈਗਾ। ਕੀ ਕਹਿਣਾ ਚਾਹੋਗੇ ਇਸ ਬਾਰੇ? ਕਿੱਥੇ ਤੱਕ ਪਾਣੀ ਦਾ ਲੈਵਲ ਵਧਿਆ ਹੋਇਆ ਅੱਗੇ ਪਾਣੀ ਵਾਲੀ ਚੱਕੀ ਤੱਕ?
ਸਰਾਂ ਮਹੱਲੇ ਤੋਂ ਜਿਹੜਾ ਪਾਣੀ ਇੱਧਰ ਨੂੰ ਆਇਆ ਸੀਗਾ ਸੁੰਦਰ ਨਗਰ ਵੱਲ ਨੂੰ, ਉਹ ਗਹਿਰਾ ਹਾਰਡਵੇਅਰ ਪਾਣੀ ਵਾਲੀ ਚੱਕੀ ਦੇ ਕੋਲ ਪਾਣੀ ਬਹੁਤ ਜ਼ਿਆਦਾ ਆ ਰਿਹਾ ਵਾ। ਇਹ ਸਾਡੇ ਲਾਗੇ ਖੱਤੇ ਸੀਗੇ, ਉਹ ਕੰਧ ਟੁੱਟੀ ਕਰਕੇ ਖੱਤਿਆਂ ਵੱਲ ਨੂੰ ਸਾਰਾ ਪਾਣੀ ਜਾ ਰਿਹਾ ਵਾ, ਪਰ ਆਲੇ ਦੁਆਲੇ ਗਲੀਆਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਹੈਗਾ ਵਾ।
ਇੱਧਰ ਅੱਗੇ ਗੌਂਸ ਮਹੱਲਾ ਪੈਂਦਾ ਹੈਗਾ ਆ।
ਗੌਂਸ ਮਹੱਲੇ ਵੀ ਲੱਖ ਲੱਖ ਪਾਣੀ ਹੈਗਾ ਜੀ, ਬੋਰ ਥੱਲੇ ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ ਜੀ, ਲੰਘਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਸਾਰਿਆਂ ਨੂੰ ਜੀ।
ਜਾਂ ਬੋਗੜਾ ਮਹੱਲੇ ਦਾ। ਅੱਛਾ ਅੱਛਾ ਜੀ। ਤੇ ਇਹ ਕਿੰਨੇ ਵਜੇ ਦਾ ਇੱਧਰ ਨੂੰ ਫਲੋ ਜਿਹੜਾ ਹੈਗਾ ਵੀ ਉਹ ਵਧਿਆ ਪਾਣੀ ਜਾਂ ਘਟਿਆ ਹੈਗਾ ਕੱਲ ਨਾਲੋਂ?
ਰਾਤੀ ਪਾਣੀ ਥੋੜਾ ਸੀਗਾ, ਹੁਣ ਅੱਗੇ ਨਾਲੋਂ ਕਾਫੀ ਪਾਣੀ ਜ਼ਿਆਦਾ ਹੋ ਚੁੱਕਾ ਵਾ ਤੇ ਬਾਰਿਸ਼ ਵੀ ਪੈ ਰਹੀ ਆ, ਬਾਰਿਸ਼ ਦੇ ਨਾਲ ਉਹਦੇ ਕਰਕੇ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਵਾ ਜੀ।
ਜਿੱਦਾਂ ਰਾਤੀ ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ, ਠੀਕ ਹੈ ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਕਿ ਜਿੱਦਾਂ ਘਰ ਕਈ ਹੈਗੇ ਆ, ਮੈਂ ਦੇਖਿਆ ਕਿ ਅੱਗੇ ਗਲੀ ਦੇ ਵਿੱਚ ਬਹੁਤ ਨੀਵੇਂ ਘਰ ਹੈਗੇ ਆ, ਉਹਨਾਂ ਦੇ ਘਰਾਂ ਦੇ ਅੰਦਰ ਤਾਂ ਨਹੀਂ ਪਾਣੀ ਪਹੁੰਚਿਆ ਹੈਗਾ?
ਨਹੀਂ, ਫਿਲਹਾਲ ਘਰਾਂ ਦੇ ਅੰਦਰ ਤਾਂ ਨਹੀਂ ਪਾਣੀ ਗਿਆ, ਪਰ ਉਹਨਾਂ ਨੇ ਫਿਰ ਵੀ ਬੋਰੇ ਭਰ ਕੇ ਰੇਤਾ ਦੇ ਬੂਹੇ ਦੇ ਮੂਹਰੇ ਲਗਾ ਲਏ ਆ, ਕਿਉਂਕਿ ਪਾਣੀ ਦਾ ਪਤਾ ਕੋਈ ਨਹੀਂ ਵੀ ਕਿਹੜੇ ਵੇਲੇ ਪਾਣੀ ਘਰਾਂ ਦੇ ਵਿੱਚ ਵੀ ਜਾ ਸਕਦਾ ਵਾ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰ ਸਕਦੇ ਆ ਵੀ ਹੁਣ ਕੀ ਕਰ ਸਕਦੇ, ਇਹ ਤਾਂ ਰੱਬ ਦੀ ਕਰੋਪੀ ਹੈ ਜੀ, ਉੱਪਰ ਵਾਲੇ ਦੇ ਅੱਗੇ ਅਸੀਂ ਕੀ ਕਰ ਸਕਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਤਸਵੀਰਾਂ ਦਿਖਾਈ ਰਹੇ ਹਾਂ ਕਿ ਚਾਰੋਂ ਪਾਸੇ ਨਕੋਦਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਂ ਅਰਵਿੰਦਰ ਸਿੰਘ ਜੀ।
ਜਿਸ ਤਰ੍ਹਾਂ ਕਿ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ, ਪਿੱਛੋਂ ਪਾਣੀ ਜਿਹੜਾ ਹੈਗਾ ਆ ਹੜ੍ਹ ਵਾਂਗੂ ਆ ਰਿਹਾ ਆ ਘੁੰਮ ਕੇ, ਜਿੱਦਾਂ ਕਿ ਬਾਜੀਗਰ ਬਸਤੀ ਹੁੰਦੇ ਹੋਏ ਸੁੰਦਰ ਨਗਰ ਵੜਿਆ, ਫਿਰ ਹੁਣ ਇੱਧਰਲੇ ਪਾਸੇ ਨੂੰ ਸਾਰੇ ਏਰੀਆ ਮਾਰ ਕਰ ਰਿਹਾ ਹੈਗਾ।
ਆ ਰਿਹਾ ਵਾ, ਹਾਂਜੀ। ਹਾਂਜੀ ਹਾਂਜੀ ਆ ਰਿਹਾ।
ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਰਾਤੀ ਛੇ ਵਜੇ ਮੈਂ ਗਿਆ ਉਦੋਂ ਕੋਈ ਪਾਣੀ ਨਹੀਂ ਸੀਗਾ, ਸਾਢੇ ਕੁ ਛੇ ਤੋਂ ਬਾਅਦ ਪਾਣੀ ਆਇਆ।
ਠੀਕ ਹੈ, ਠੀਕ ਹੈ,
ਉਦੋਂ ਸੜਕ ਦੇ ਉੱਤੇ ਪਾਣੀ ਇੱਕ ਇੰਚ ਸੀਗਾ ਜਿਹੜਾ ਵਗ ਰਿਹਾ ਸੀਗਾ, ਅਤੇ ਹੁਣ ਜਿਹੜਾ ਸਵੇਰ ਵੇਲੇ ਪਾਣੀ ਆ ਉਹ ਦੋ ਤੋਂ ਢਾਈ ਇੰਚ ਹੋ ਚੱਲਿਆ, ਮਤਲਬ ਕਿ ਅੱਗੇ ਨਾਲੋਂ ਪਾਣੀ ਵੱਧ ਗਿਆ ਵਾ, ਵੱਧ ਰਿਹਾ ਵਾ।
ਠੀਕ ਹੈ। ਵੱਧ ਰਿਹਾ ਹੈਗਾ, ਅਸੀਂ ਅੱਗੇ ਦੇਖ ਕੇ ਆਏ ਹੈਗੇ ਆ, ਘੱਟੋ ਘੱਟ ਤਿੰਨ ਫੁੱਟ ਜਿਹੜਾ ਪਾਣੀ ਆ, ਦੋ ਤਿੰਨ ਫੁੱਟ ਪਹੁੰਚ ਚੁੱਕਾ ਹੈਗਾ ਆ।
ਹਾਂ, ਉਹ ਖੇਤਾਂ 'ਚ ਚਲਾ ਗਿਆ ਸਾਰਾ। ਹਾਂਜੀ, ਹੁਣ ਉਹ ਖੇਤ ਵੀ ਸਾਰੇ ਤਕਰੀਬਨ ਫਿਲ ਹੋ ਜਾਣੇ ਆ, ਉਸ ਤੋਂ ਬਾਅਦ ਫਿਰ ਪਾਣੀ ਨੇ ਬਾਹਰ ਨੂੰ ਮਾਰ ਕਰਨੀ ਆ, ਸਾਰੇ ਗਲੀਆਂ ਵਿੱਚ ਆਏਗਾ।
ਹਾਂ, ਬਾਹਰ ਸਹੀ ਹੈ ਜੀ। ਕਿਉਂਕਿ ਇਸ ਬਾਰੇ ਕੁਛ ਤੁਸੀਂ ਬੰਦੋਬਸਤ ਕੀਤਾ ਹੈਗਾ ਵੀ ਜਿੱਦਾਂ ਹੋਰ ਘਰਾਂ ਨੇ, ਕਈ ਘਰ ਉੱਚੇ ਹੈਗੇ, ਕਈ ਘਰ ਨੀਵੇਂ ਆ,
ਕਿ ਜਿਹੜੇ ਘਰ ਨੀਵੇਂ ਆ ਉਹਨਾਂ ਵਿਚਾਰਿਆਂ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਪ੍ਰਬੰਧ ਨਹੀਂ ਹੈਗਾ।
ਪ੍ਰਬੰਧ ਨਹੀਂ ਹੈਗਾ।
ਜਿਹੜਾ ਉੱਥੋਂ ਉਹਨਾਂ ਨੇ ਜਿੱਦਾਂ ਸ਼ਾਮੀ ਦਿਖਾ ਰਹੇ ਸੀ, ਇੱਕ ਕਲਿੱਪ ਸੀ ਆਇਆ ਵੀ ਜਿਸ ਤਰ੍ਹਾਂ ਕਮੇਟੀ ਘਰ ਦੇ ਇੰਸਪੈਕਟਰ ਉਹ ਲੱਗੇ ਹੋਏ ਸੀਗੇ ਸਾਰੇ ਉੱਥੇ ਗੱਟੇ ਵਗੈਰਾ ਲਗਾਉਣ, ਮੈਨੂੰ ਲੱਗਦਾ ਉਹਦਾ ਵੀ ਕੋਈ ਜ਼ਿਆਦਾ ਹੱਲ ਹੋਇਆ ਨਹੀਂ
ਤੇ ਹਾਂਜੀ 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 ਹਾਂਜੀ। ਨਹੀਂ, ਉਹ ਵੀ ਉੱਥੇ ਕੋਈ ਇੰਨਾ ਹੋਇਆ ਨਹੀਂ ਹੈਗਾ, ਕਿਉਂਕਿ ਰਾਤੀ ਅਸੀਂ ਹਾਂ ਕਵਰਿੰਗ ਕਰਕੇ ਆਏ ਸੀਗੇ।
ਅਤੇ ਪਾਣੀ ਪਾਣੀ ਵਧੀ ਜਾ ਰਿਹਾ। ਹਾਂਜੀ
ਪਾਣੀ ਦਾ ਲੈਵਲ ਬਹੁਤ ਵੱਧ ਰਿਹਾ ਤੇ ਕਾਫੀ ਤੇਜ਼ ਆ ਫਲੋ।
ਹਾਂਜੀ। ਅਤੇ ਇਹ ਹੁਣ ਦੇਖੋ ਉਹੀ ਪਾਣੀ ਇੱਧਰ ਮਾਰ ਕਰ ਰਿਹਾ, ਹੁਣ ਸੀਵਰੇਜ ਦੇ ਥਰੂ ਇੱਥੇ ਸਾਡੇ ਵੀ ਗਲੀ 'ਚ ਵੀ ਇਕੱਠਾ ਹੋਣਾ ਸ਼ੁਰੂ ਹੋ ਗਿਆ ਅਤੇ ਸਾਹਮਣੇ ਇੱਧਰ ਪਲਾਟ ਵਿੱਚ ਵੀ ਜਾ ਰਿਹਾ।
ਜੀ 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 ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ।
Thank you ਜੀ।
Thank you ਜੀ। ਤੁਸੀਂ ਅ, ਦੇਖ ਹੀ ਰਹੇ ਹੋ ਕਿ ਪਾਣੀ ਦਾ ਫਲੋ ਕਾਫੀ ਤੇਜ਼ ਹੈਗਾ। ਅ, ਸੋ ਇਹ ਸੁੰਦਰ ਨਗਰ ਦੀ ਗਲੀ ਜਿਹੜੀ ਹੈ ਭਰੀ ਹੋਈ ਜਾ ਰਹੀ ਆ ਆ ਜੋ ਕਿ ਪੂਰੀ ਭਰ ਚੁੱਕੀ ਹੈਗੀ ਆ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਸੁੰਦਰ ਨਗਰ ਦੀਆਂ। ਨਕੋਦਰ ਤੋਂ ਸਾਡੇ ਚੈਨਲ VISHAV BHARAT TV ਰਾਹੀਂ ਅਸੀਂ ਇਹ ਸਾਰੀਆਂ ਖਬਰਾਂ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ।
ਅੱਛਾ।